ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤਿੰਨ ਨਗ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਆ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ।
9646379816 ਜੀ।
ਠੀਕ ਹੈ ਵੀਰੇ, ਅੱਜ ਤਿੰਨ ਨਗ ਆ ਜੀ।
ਹਾਂਜੀ ਹਾਂਜੀ ਬਾਈ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲਓ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ? ਆਹ ਡੱਬੀ ਬੈਠ ਤੋਂ ਸ਼ੁਰੂ ਕਰ ਲਾ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਆ ਦੂਜਾ ਸੂਆ ਸੂੰਦੀ ਆ ਵੀਰੇ, ਇਹਦੇ 5-7 ਦਿਨ ਪਏ ਹਜੇ ਸੂਣ ਚ।
ਠੀਕ ਆ, ਡੇਟ ਮੁਤਾਬਕ ਕਿੰਨਾ ਪਿਆ ਜੂ ਕਰਮ ਵਾਲੀ?
ਹਾਂਜੀ ਹਾਂਜੀ, ਦੁੱਧ 20 ਕਿਲੋ ਦੇ ਦੂਗੀ ਵੱਡੇ ਬਾਈ।
ਥਣਾ ਦੀ ਭਾਰ ਪਿੱਛੇ ਦੀ
ਓਕੇ ਜਮਾ ਵੱਡੇ ਬਾਈ, ਤਿੰਨਾਂ ਗਾਂਗਾਂ ਦੀ ਘਰ ਤੱਕ ਦੀ ਗਾਰੰਟੀ ਹੋਊਗੀ।
ਫੁੱਲ ਗਾਰੰਟੀ ਹੋਊ।
ਹਾਂਜੀ ਹਾਂਜੀ ਵੀਰੇ।
ਠੰਡੀ ਸੀਲ ਵੀ ਹੈ ਜੀ।
ਹਾਂਜੀ ਹਾਂਜੀ ਪੂਰੀ ਬਾਈ।
ਟੈਮਕਣਾ ਜਾਂ ਵੈਸੇ ਹੀ ਇੱਕ ਮਾੜਾ ਜਿਹਾ
ਉਹ ਤਾਂ ਵੈਸੇ ਹੀ ਆ ਬਾਈ, ਉਹ ਇਨਸਾਨ ਜਾਂ ਹੁੰਦਾ ਅਮਰੀਕਣਾ ਗਾਂਗਾਂ ਦੇ ਚੱਲਦਾ ਨਹੀਂਗਾ ਉਹੀ।
ਆ ਜਾਂਦਾ ਕਿਸੇ ਕਿਸੇ ਦੇ। ਤੇ ਬਾਕੀ ਤਿਆਰੀ ਅੱਜ ਵੀ ਸੋਹਣੀ ਕੀਤੀ ਆ, ਤੋਰ ਦੀ ਵੀਰੇ ਨਾਲ ਦੀ ਨਾਲ। ਰੰਗ ਪ੍ਰਿੰਟ ਜਾਤ ਬਰੀਡ ਦੇ ਪੱਖ ਤੋਂ ਵੀ ਚੰਗੀ ਆ। ਸਮਾਂ ਹੁੰਦਾ ਵੀਰੇ ਜਿਹੜਾ 2-4 ਦਿਨ ਵੱਧ ਵੀ ਸਕਦਾ ਹੁੰਦਾ, ਘੱਟ ਵੀ ਸਕਦਾ ਹੁੰਦਾ, ਕਿਉਂਕਿ ਬਾਈ ਦਾ ਮਾਲ ਸਾਰਾ ਖਰੀਦਿਆ ਹੀ ਹੁੰਦਾ। ਪਸ਼ੂ ਜੀ ਲਾ ਜੇ ਤਾਂ ਦਿਨ ਚਾਰ ਵੱਧ ਲੈ ਜਾਂਦਾ। 20 ਕਿਲੋ ਕਪੈਸਿਟੀ ਵਾਲੀ ਗਾਂ ਮੋੜ ਲਿਆਈ ਵੀਰੇ। ਅੱਗੇ ਤੋਂ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ, ਉਪਰਾ ਕਰਦਾ ਜੀ ਪਸ਼ੂ। ਸੋਹਣਾ ਮੋਟਾ ਥਣ ਆ, ਥਣ ਨੇੜੇ ਤੋਂ ਚੈੱਕ ਕਰਾ ਦਿੰਨੇ। ਐਨ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਕੋਈ ਐ ਨੀ ਵੀਰੇ ਜੁੜਦਾ ਨੀ ਭਿੜਦਾ ਨੀ, ਚੈੱਕ ਕਰ ਸਕਦੇ ਹੋ। ਕੱਲੀ ਕੱਚੀ ਕੱਚੀ ਆ, ਅੱਜ ਤੁਹਾਨੂੰ ਭਾਅ ਚ ਮਿਲ ਜਾਣੀ। ਅੱਜ ਦੀ ਡਿਮਾਂਡ ਵੀਰੇ ਦੀ
ਆ 75,000 ਚ ਮਾਨਤਾਨ ਕਰ ਦਾਂਗੇ ਜੀ।
ਹੋ ਜੂ ਮਾਨਤਾ ਜੀ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਵੀਰੇ,
ਆਹ ਤਾਂ ਨਾ ਬਾਈ ਢੇਰ ਦੀ ਔਲ ਕਰਦੇ ਉਹ ਸੰਗਤ ਦਾ ਹੁਣੇ ਲਾ ਕੇ ਰੱਖਿਆ ਆਪਾਂ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਵੀਰੇ।
75,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਆਹ ਪਹਿਲਾ ਸੂਆ ਵੱਛੀ ਆ ਬਾਈ, ਦੰਦੋਂ ਨੀ ਵੇਖੀ ਵੱਡੇ ਬਾਈ, ਆ ਜਵਾਨ ਹੀ ਹੋਊ ਦੰਦੋਂ।
ਦੰਦੋ ਜੀ। ਠੀਕ ਆ, ਇਹਦੇ ਟੈਮਕਣਾ ਵੈਸੇ ਹੀ ਆ ਜੀ।
ਆਹ ਵੀ ਵੈਸੇ ਹੀ ਬਾਈ ਦਾ ਮੂੰਹ ਵੀ ਹੈ ਨੀਗਾ ਟਮਕਣੇ ਦੇ, ਸੀਲ ਠੰਡੀ ਬਹੁਤ ਹੈਗੀ।
ਠੀਕ ਆ ਵੀਰੇ, ਤੇ ਕਿੰਨਾ ਸਮਾਂ ਲੈਂਦੀ ਹੈ ਜੀ
ਦਿਨ ਲੈਂਦੀ ਬਾਈ 2-3 ਦਿਨ।
ਡੇਟ ਮੁਤਾਬਕ?
ਹਾਂਜੀ ਹਾਂਜੀ।
ਮੱਝਾਂ ਵਰਗਾ ਪਿਆਊ ਦੁੱਧ ਜੀ,
ਹਾਂ ਦੁੱਧ ਦਾ ਗਾੜਾ ਹੋਊ ਜਿੰਨਾ ਵੀ ਹੋਊਗਾ ਜੀ।
ਇਹ ਤਾਂ ਗੱਲ ਹੈਗੀ ਹੈ। ਮੇਨ ਗੱਲ ਸੀਲਸ ਲੱਗ ਹੈ ਜੀ ਇੱਕ।
ਊਂ ਆ ਬੰਦੇ ਕਹਿੰਦੇ ਆ ਸਾਹੀਵਾਲ ਗਰਮ ਹੁੰਦੀਆਂ, ਪੂਰੀ ਸੀਲ ਠੰਡੀ ਆ ਜੀ।
ਠੀਕ ਹੈ ਵੀਰੇ, ਸੀਲਸ ਲੱਗ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਹਾਂਜੀ ਹਾਂਜੀ।
ਸੂਆ ਪਹਿਲਾ, ਦੰਦ ਬਾਈ ਦੱਸਦਾ ਕਿ ਮੈਂ ਚੈੱਕ ਨਹੀਂ ਕੀਤੇ ਜੀ,
ਐਵੇਂ ਬਾਈ ਆਪਾਂ ਕਹੀਦਾ ਦੋਂਦੀਆਂ ਚੌਕੀ ਯਾਰ, ਉਹ ਗੱਲ ਦਾ ਸਵਾਦ ਨਹੀਂ ਆਉਂਦਾ।
ਉਹਦਾ ਫਾਇਦਾ ਨਹੀਂ ਜੀ। ਤੁਸੀਂ ਚਾਹੇ ਜਵਾਨ ਮੰਨ ਕੇ ਹੀ ਆ ਜਾਓ ਜੀ। ਥਣਾਂ ਦੀ ਗਾਰੰਟੀ ਹੋਊਗੀ, ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਉਹਦੇ ਵਾਲੇ ਪਾਸੋਂ ਬੇਫਿਕਰ ਹੋ ਜਾਓ। ਸੋਹਣਾ ਮੋਟਾ ਥਣ ਆ ਜੀ। ਇੱਕ ਵੈਸੇ ਹੀ ਆ ਟੈਮਕਣਾ ਜਾਂ, ਪਰ ਦੁੱਧ ਪਿਆਊ ਚੰਗਾ, ਪਿਆਊ ਵੀ ਮੱਝਾਂ ਵਰਗਾ, ਐਨ ਸੰਘਣਾ ਚਿੱਟਾ ਹੋਊਗਾ। ਗਰਮੀਆਂ ਦਾ ਆਪਾਂ ਤੋਹਫਾ ਕਹਿ ਸਕਦੇ ਹਾਂ ਜੀ ਇਹਨੂੰ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ 45,000 ਰੁਪਇਆ ਕਰਦੇ ਆ ਵੱਡੇ ਵੀਰੇ।
ਠੀਕ ਹੈ ਵੀਰੇ, ਇਹਦਾ ਮੁੱਲ ਬਾਈ ਕਹਿੰਦਾ ਆਪਾਂ 45,000 ਰੁਪਇਆ ਕਰਦੇ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿੰਦਾ ਜੀ। ਤੇ 3 ਨੰਬਰ ਨਗ ਇਹਦਾ ਸੂਆ ਕਿੰਨਵਾਂ ਜੀ?
ਆਹ ਤੀਜਾ ਸੂਆ ਸੂੰਦੀ ਆ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਬਾਈ ਦੋ ਦੰਦਾਂ ਨਹੀਂ ਇਹਦੇ, ਬਸ ਤਿਆਰੀ ਹੈਗੀ।
ਤਿਆਰੀਆਂ ਜੀ ਆ।
ਹਾਂਜੀ ਹਾਂਜੀ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਵੀ ਬਾਈ 20 ਕਿਲੋ ਦਊਗੀ।
20 ਕਿਲੋ ਜੀ।
ਹਾਂਜੀ ਹਾਂਜੀ।
ਠੀਕ ਆ, ਥਣਾਂ ਦੀ ਗਾਰੰਟੀ ਰਹਿਣ ਵਾਲੀ ਹੈ ਜੀ?
ਜਮਾ ਓਕੇ ਓਕੇ ਵੱਡੇ ਬਾਈ, ਤਿੰਨਾਂ ਗਾਂਗਾਂ ਦੀ ਘਰ ਤੱਕ ਦੀ ਗਾਰੰਟੀ ਹੋਊਗੀ।
ਠੀਕ ਹੈ ਵੀਰੇ, ਲੈ ਚੱਲੀ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਰਹਿਣ ਵਾਲੀ ਹੈ। ਸੂਆ ਤੀਜਾ ਜੀ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ ਹੱਥੀਂ ਚੋਣ।
ਪੂਰਾ ਮੁੱਠੀ ਵਾਲਾ ਥਣ ਆ ਬਾਈ।
ਸਹੀ ਗੱਲ ਹੈ ਜੀ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਬਾਕੀ ਜਿਹੜੇ ਹਿਸਾਬ ਨਾਲ ਵਜਨ ਵਜੂਦ ਆ, ਦੁੱਧ ਚੰਗੇ ਦੀ ਉਮੀਦ ਆ। ਬਾਕੀ ਤਿਆਰੀ ਸੋਹਣੀ ਕੀਤੀ ਆ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਹੁੰਦਾ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਅੰਦਾਜ਼ਾ ਤੁਸੀਂ ਖੁਦ ਲਾ ਲਿਓ ਕਿ ਆਪਾਂ ਕਿੰਨਾ ਚੋ ਸਕਦੇ ਹੁੰਨੇ ਆ ਜੀ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ ਵੀ ਮੁੱਲ ਬਾਈ 75,000 ਰੁਪਈਆ ਹੈਗਾ।
ਜੋੜਾ ਲੈ ਜੇ ਸੱਜਣ ਕੋਈ ਜੀ?
ਵੱਧ ਕਰ ਦਾਂਗੇ ਮਾਣ ਤਾਣ ਜੀ।
ਠੀਕ ਹੈ ਵੀਰੇ, ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਸੀਲ ਠੰਡੀਆਂ ਗਾਂ ਬਾਈ।
ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸੀਲ ਸਲੱਗ ਤੁਸੀਂ ਖੁਦ ਹੀ ਦੇਖ ਚੁੱਕੇ ਹੋ ਜੀ। ਤਿੰਨੇ ਨਗ ਸੀਲ ਸਲੱਗ ਆ ਜੀ, ਬਾਕੀ ਚੰਗੇ ਆ। ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।